ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap। ਤਾਂ ਹੁਣ ਤੋਂ ਬੀਤੇ 2 ਦਿਨ ਪਹਿਲਾਂ ਹੁਸ਼ਿਆਰਪੁਰ ਦੇ ਮੁਹੱਲਾ ਸੰਤੋਖ ਨਗਰ 'ਚ ਬਣੇ ਮੰਦਿਰ ਸ਼੍ਰੀ ਖਾਟੂ ਸ਼ਾਮ ਜੀ ਦੇ ਬਾਹਰੋਂ ਇੱਕ ਲੁੱਟਖੋਹ ਦਾ ਮਾਮਲਾ ਸਾਹਮਣੇ ਆਇਆ ਸੀ। ਇੱਕ ਮਹਿਲਾ ਜਦੋਂ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ ਤਾਂ ਇਸ ਦੌਰਾਨ ਜਿਵੇਂ ਉਹ ਮਹਿਲਾ ਮੰਦਿਰ ਦੇ ਅੰਦਰ ਦਾਖਲ ਹੋਣ ਲੱਗਦੀ ਹੈ ਤਾਂ ਪਹਿਲਾਂ ਹੀ ਉੱਥੇ ਖੜੇ ਇੱਕ ਨੌਜਵਾਨ ਮਹਿਲਾ ਦੇ ਗਲੇ 'ਚ ਪਾਈ ਸੋਨੇ ਦੀ ਚੈਨ ਝਪਟ ਕੇ ਫਰਾਰ ਹੋ ਜਾਂਦਾ ਹੈ। ਤੇ ਇਸ ਦੌਰਾਨ ਇੱਕ ਨੌਜਵਾਨ ਜਿਹੜਾ ਉਸ ਦੇ ਨਾਲ ਇੱਕ ਤਾਂ ਉਸ ਦਾ ਇੱਕ ਹੋਰ ਸਾਥੀ ਹੁੰਦਾ, ਤਾਂ ਪਹਿਲਾਂ ਹੀ ਉਹ ਮੋਟਰਸਾਈਕਲ ਨੂੰ ਸਟਾਰਟ ਕਰਕੇ ਖੜਾ ਹੁੰਦਾ ਹੈ ਤਾਂ ਤੁਰੰਤ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਕਤ ਝਪਟਮਾਰ ਨੌਜਵਾਨ ਹੈ ਜਿਹੜਾ ਆਪਣੇ ਸਾਥੀ ਨੌਜਵਾਨ ਦੇ ਨਾਲ ਮੋਟਰਸਾਈਕਲ ਤੇ ਬੈਠ ਕੇ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਸ ਦੌਰਾਨ ਉਕਤ ਮਹਿਲਾ ਤੇ ਇੱਕ ਹੋਰ ਲੜਕੀ ਵੱਲੋਂ ਉਹਨਾਂ ਝਪਟਮਾਰਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਪਰੰਤੂ ਲੁਟੇਰੇ ਆ ਜਿਹੜੇ ਜਾਂ ਝਪਟਮਾਰ ਆ ਜਿਹੜੇ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਸੀ। ਜਿਸ ਤੋਂ ਬਾਅਦ ਹੁਸ਼ਿਆਰਪੁਰ police ਵੱਲੋਂ, ਥਾਣਾ ਮਾਡਲ ਟਾਊਨ police ਵੱਲੋਂ ਇਸ ਸਾਰੇ ਮਾਮਲੇ ਦੀ ਜਿਹੜੀ ਉਹ ਜਾਂਚ ਆਰੰਭੀ ਗਈ ਸੀ ਤੇ ਹੁਣ ਹੁਸ਼ਿਆਰਪੁਰ police ਨੂੰ ਇਸ ਮਾਮਲੇ ਦੇ ਵਿੱਚ ਸਫਲਤਾ ਮਿਲੀ ਹੈ ਤੇ ਉਕਤ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਵੇਂ ਝਪਟਮਾਰਾਂ ਨੂੰ ਹੁਸ਼ਿਆਰਪੁਰ police ਨੇ ਕਾਬੂ ਕੀਤਾ, ਜਿਨ੍ਹਾਂ ਦੀ ਅਸੀਂ ਵੀਡੀਓ ਵੀ ਤੁਹਾਨੂੰ ਨਾਲ ਦੇ ਨਾਲ ਦਿਖਾ ਰਹੇ ਹਾਂ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਹੁਸ਼ਿਆਰਪੁਰ police ਨੇ ਉਹਨਾਂ ਝਪਟਮਾਰਾਂ ਦਾ ਕੀ ਹਾਲ ਕੀਤਾ ਹੈ ਤੇ ਇੱਕ ਝਪਟਮਾਰ ਸ਼ਾਇਦ ਉਹ ਨੌਜਵਾਨ ਹੈ ਜਿਸ ਨੇ ਉਕਤ ਘਟਨਾ ਨੂੰ ਅੰਜਾਮ ਦਿੱਤਾ ਸੀ, ਜੋ ਮੰਦਿਰ ਦੇ ਬਾਹਰ ਖੜਾ ਹੁੰਦਾ ਹੈ ਤੇ ਜਿਵੇਂ ਹੀ ਮਹਿਲਾ ਮੰਦਿਰ ਦੇ ਅੰਦਰ ਨਤਮਸਤਕ ਹੋਣ ਦੇ ਲਈ ਦਾਖਲ ਹੁੰਦੀ ਹੈ ਤਾਂ ਤੁਰੰਤ ਕੁਝ ਹੀ ਸਕਿੰਟਾਂ ਦੇ ਵਿੱਚ ਗਲੇ 'ਚ ਪਾਈ ਸੋਨੇ ਦੀ ਚੈਨ ਝਪਟ ਕੇ ਫਰਾਰ ਹੋ ਜਾਂਦਾ ਹੈ। ਤੇ ਹੁਣ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਹੁਸ਼ਿਆਰਪੁਰ police ਵੱਲੋਂ ਉਸ ਦਾ ਕੀ ਹਾਲ ਕੀਤਾ ਗਿਆ, ਨਾ ਤਾਂ ਉਸ ਤੋਂ ਤੁਰਿਆ ਜਾ ਰਿਹਾ ਤੇ ਨਾ ਹੀ ਸਹੀ ਸਲਾਮਤ ਉਸ ਕੋਲੋਂ ਖੜਿਆ ਹੀ ਜਾ ਰਿਹਾ। ਤਾਂ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀਆਂ ਇੱਕ ਮਿਸਾਲੀ ਸਜ਼ਾਵਾਂ ਜਾਂ ਮਿਸਾਲੀ ਡੰਡ ਹੈ ਜਿਹੜੇ ਉਹ ਜ਼ਰੂਰ ਹੁਸ਼ਿਆਰਪੁਰ police ਨੂੰ ਇਹਨਾਂ ਝਪਟਮਾਰਾਂ ਨੂੰ ਜਾਂ ਸ਼ਰਾਰਤੀ ਅਨਸਰਾਂ ਨੂੰ ਦੇਣੇ ਚਾਹੀਦੇ ਆ, ਕਿਉਂਕਿ ਇਹ ਜੇਕਰ ਆਪਾਂ ਹੁਸ਼ਿਆਰਪੁਰ ਦੇ ਵਿੱਚ ਝਪਟਮਾਰਾਂ ਦੀ ਗੱਲ ਕਰੀਏ, ਲੁੱਟਾਂ ਖੋਹਾਂ ਦੀ ਗੱਲ ਕਰੀਏ ਤਾਂ ਲਗਾਤਾਰ ਇਹਨਾਂ ਮਾਮਲਿਆਂ ਦੇ ਵਿੱਚ ਇਜ਼ਾਫਾ ਹੁੰਦਾ ਹੀ ਦਿਖਾਈ ਦੇ ਰਿਹਾ ਹੈ। ਪਰੰਤੂ ਦੂਜੇ ਪਾਸੇ ਜੇਕਰ ਆਪਾਂ police ਪ੍ਰਸ਼ਾਸਨ ਦੀ ਗੱਲ ਕਰੀਏ ਤਾਂ police ਪ੍ਰਸ਼ਾਸਨ ਸਮੇਂ-ਸਮੇਂ ਤੇ ਇਹਨਾਂ ਲੁਟੇਰਿਆਂ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬ ਵੀ ਹੁੰਦਾ ਹੈ, ਪਰੰਤੂ ਇਸ ਤਰ੍ਹਾਂ ਸਖਤਾਈ ਦਿਖਾਉਣਾ ਇਹ ਕਿਤੇ ਨਾ ਕਿਤੇ ਇੱਕ ਚੰਗੇਰਾ ਕਦਮ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨ ਦੇ ਨਾਲ ਹੋ ਸਕਦਾ ਕਿ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਕਮੀ ਆ ਸਕਦੀ ਹੈ।
Inspiring innovation, GNA University.